ਹਾਂਜੀ ਕੀ ਨਾਮਾ ਤੁਹਾਡੇ ਦੇ ਪਿੰਡ ਮੇਰਾ ਨਾਮ ਮਨਪ੍ਰੀ ਸਿੰਘ ਹੈ ਇਹ ਮੇਰਾ ਪਿੰਡ ਸੇਖੂ ਹੈ ਕੀ ਨਾਮਾ ਹੋਇਆ ਕਿ ਸ਼ਾਰੀ ਹੋ ਗਿਆ ਅਸੀਂ ਆਪਣੇ ਖੇਤ ਸੀਗੇ ਮੈਂ ਤੇ ਮੇਰੀ ਮਾਸੀ ਦਾ ਮੁੰਡਾ ਕਣਕ ਵੀ ਦੇ ਸੀਗੀ ਤੇ ਮੇਰੇ ਧਾਇ ਜੀ ੱੱਕੇ ਨਾਲ ਜ਼ਮੀਨ ਤੇ ਸਾਡੀ ਤੇ ਕਬਜ਼ਾ ਕਰਦੇ ਸੀਗੀ ਤੇ ਉਹ ਜਿਹੜੀ ਉਹਨਾਂ ਦੀ ਬੇਟੀ ਸੀ ਸਰਬਜੀਤ ਕੌਰ ਉਸਨੇ ਕਿਹਾ ਆਪਣੇ ਫਾਦਰ ਪਿਤਾ ਜੀ ਨੂੰ ਵੀ ਬਾਪਾ ਫੇਰ ਮਾਰ ਇਹਨਾਂ ਦੇ ਐ ਨਹੀਂ ਲੋਟ ਆਉਂਦੇ ਇਹ ਤੇ ਤਾਇਆ ਜੀ ਨੇ ਫਾਇਰਿੰਗ ਕਰਤੀ ਮੇਰੇ ਮਾਸੀ ਦੇ ਮੁੰਡੇ ਦੇ ਗੋਲੀ ਲੱਗੀ ਤੇ ਮੈਂ ਉਹਨੂੰ ਚੱਕਣ ਲੱਗਿਆ ਜਦੋਂ ਤੇ ਮਹਿੰਦਰ ਸਿੰਘ ਨੇ ਮੈਨੂੰ ਫੜ ਲਿਆ ਬਾਲਾਂ ਤੋਂ ਤੇ ਰਾਜਾ ਸਿੰਘ ਤੇ ਦਿਲਜੀਤ ਸਿੰਘ ਨੇ ਮੇਰੇ ਕਸੀਆਂ ਨਾਲ ਬਾਰ ਕਰਤਾ ਉਹ ਬਚਾ ਤੇ ਤੌਰ ਤੇ ਮੈਂ ਸਿਰ ਚ ਮਾਰਦੀ ਸੀਗੇ ਮੇਰੇ ਉਹ ਕੌਣ ਸੀਗੇ ਉਹ ਮੇਰੇ ਤਾਇਆ ਜੀ ਸੀਗੇ ਤੇ ਉਹਨਾਂ ਦੇ ਬੇਟੇ ਸੀਗੇ ਦਿਲਜੀਤ ਸਿੰਘ ਤੇ ਰਾਜਾ ਸਿੰਘ ਸਕੇ ਤਾਇਏ ਸਕੇ ਤਾਇਏ ਰੋਲਾ ਪੀਏ ਮੈਸੇਜ ਜਮੀਨ ਦਾ ਰੋਲਾ ਸੀਗਾ ਇਹ ਧੱਕੇ ਨਾਲ ਕਬਜ਼ਾ ਕਰਦੇ ਸੀ ਬਣੀ ਡੇਢ ਕਿਲਾ ਹੋਊਗੀ ਥਾੜਾ ਰਾਮਾਚ ਪਿੰਦੇ ਪਿੰਡ ਸੇਖੂ ਵਿੱਚ ਵਸਦੇ ਦੋ ਸਰਕੇ ਭਰਾ ਹਰਬੰਸ ਸਿੰਘ ਤੇ ਲਖਵਿੰਦਰ ਸਿੰਘ ਦਾ ਆਪਸ ਵਿੱਚ ਜ਼ਮੀਨੀ ਵਿਵਾਦ ਸੀ ਕੱਲ ਲਖਵਿੰਦਰ ਸਿੰਘ ਆਪਣੇ ਲੜਕੇ ਮਨਪ੍ਰੀਤ ਸਿੰਘ ਅਤੇ ਉਸਦੇ ਕੁਝ ਦੋਸਤਾਂ ਨਾਲ ਆਪਣੀ ਜ਼ਮੀਨ ਵਾਰ ਰਿਹਾ ਸੀ ਤਾਂ ਮੌਕੇ ਪਰ ਹਰਬੰਸ ਸਿੰਘ ਅਤੇ ਉਸਦਾ ਲੜਕਾ ਦਲਜੀਤ ਸਿੰਘ ਵੀ ਪਹੁੰਚ ਕੇ ਜਿੱਥੇ ਦੋਨਾਂ ਦਾ ਆਪਸ ਵਿੱਚ ਟਕਰਾਅ ਹੋਇਆ ਇਸ ਤਕਰਾਰ ਵਿੱਚ ਦੋਨੇ ਤਰ੍ਹਾਂ ਦੇ ਹੀ ਸੱਟਾਂ ਲੱਗੀਆਂ ਅਤੇ ਹਰਮਨ ਸਿੰਘ ਨੇ ਆਪਣੇ ਲਸੈਂਸੀ ਰਵਾਲਵਰ 32 ਬੋਲ ਨਾਲ ਫਾਇਰ ਕੀਤਾ ਜੋ ਮਨਪ੍ਰੀਤ ਦੇ ਦੋਸਤ ਮਨਵੀਰ ਤੇ ਲੱਗਿਆ ਮਨਵੀਰ ਦਾ ਬਿਆਨ ਦਰਜ ਕਰਕੇ ਹਰਮਨ ਸਿੰਘ ਅਤੇ ਹੋਰਨਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਹਰਮਨ ਸਿੰਘ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਅਤੇ ਨਾਲ ਹੀ ਹਰਮਨ ਸਿੰਘ ਦੇ ਲੜਕੇ ਦਲਜੀਤ ਦਾ ਬਿਆਨ ਦਰਜ ਕਰਕੇ ਵੀ ਦੂਜੀ ਧਿਰ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ